ਗੁਰਵੇਲ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਬੜੀ ਕਿਰਪਾ ਵੀਰ ਜੀ, ਵਾਹਿਗੁਰੂ ਦੀ।
ਚੜ੍ਹਦੀ ਕਲਾ ਨਾ?
ਮੈਂ ਨਾ ਬੜੀ ਕਿਰਪਾ ਮਾਲਕ।
ਆਹ ਝੋਟੀ ਥੱਲੇ ਕਿੰਨਾ ਦੁੱਧ ਆ?
ਵੀਰ ਜੀ ਚੌਦਾਂ ਕਿਲੋ,
ਚੌਦਾਂ ਕਿਲੋ ਦੁੱਧ, ਸੂਆ ਦੂਜਾ, ਮਗਰ ਵੀ ਕੱਟੀ,
ਸੂਆ ਦੂਜਾ, ਮਗਰ ਵੀ ਕੱਟੀ, ਇੱਕ ਲੱਖ ਗਿਆਰਾਂ ਹਜ਼ਾਰ ਦੀ।
ਇੱਕ ਲੱਖ ਤੇ ਗਿਆਰਾਂ ਹਜ਼ਾਰ ਦੇਣ ਲੈਣ।
ਆ ਵੀਰ ਜੀ ਕੋਠੇ ਜਿੱਡੀ ਝੋਟੀ, ਦੁੱਧ ਗਿਆਰਾਂ ਕਿਲੋ ਠੰਡਾ, ਸੂਈ ਨੂੰ ਛੇਵਾਂ ਦਿਨ ਜੇ, ਇਹ ਮਗਰ ਕੱਟਾ, ਸੂਆ ਪਹਿਲਾ, ਇੱਕ ਪੰਜ ਦੀ।
ਹਾਂਜੀ, ਓਕੇ, ਠੀਕ ਆ। ਮਗਰ ਕੱਟਾ, ਸੂਆ ਪਹਿਲਾ, ਇੱਕ ਪੰਜ ਦੀ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਆ ਵੀ ਵੀਰ ਜੀ ਸੂਆ ਪਹਿਲਾ ਲਾ ਲੇ ਭਾਵੇਂ ਕੋਈ ਦੂਜਾ ਲਾ ਲੇ, ਇਹ ਵੀ ਇੱਕ ਪੰਜ ਦੀ।
ਓਕੇ,
ਦੁੱਧ ਦੇਖੋ ਬਾਰਾਂ ਕਿਲੋ ਠੰਡਾ, ਕੋਈ ਚਾਰ ਟਾਈਮ ਚੋਏ ਖੜੇ,
ਬਾਰਾਂ ਕਿਲੋ ਦੁੱਧ ਠੰਡਾ ਜਮਾ ਠਾਰ ਕੇ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਬਿਲਕੁਲ ਠਾਰ ਕੇ। ਹਾਂਜੀ, ਇਹ ਵੀ ਜੀ ਅੱਜ ਸੂਈ ਆ, ਇਹਦੀ ਮਗਰੋਂ ਗਰੰਟੀ ਹੈ ਸੋਲਾਂ ਕਿਲੋ ਦੀ, ਪੰਦਰਾਂ ਸੋਲਾਂ ਦੀ ਖੁੱਲੂ ਡੁੱਲੂ।
ਤੇ ਆ ਅੱਜ ਬੌਲਾ ਹੀ ਆ ਸਾਡੇ ਕੋਲੇ ਤਾਂ, ਪਚਾਨਵੇਂ ਹਜ਼ਾਰ ਦੀ।
ਅੱਜ ਬੋਲਾ ਹੀ ਆ, ਧਾਰਾਂ ਦੀਆਂ ਥਣ ਚੱਲਦੇ ਆ। ਪਚਾਨਵੇਂ ਹਜ਼ਾਰ ਦੀ ਸਿਰਫ।
ਤੇ ਆ ਛੇ ਮਹੀਨਿਆਂ ਦੀ ਗੱਭਣ,
ਇਹ ਵੀ ਜੀ ਸਤਵੰਜਾ ਹਜ਼ਾਰ ਦੀ, ਸਾਢੇ ਤਿੰਨ ਕਿਲੋ ਦੁੱਧ, ਚੈੱਕ ਪਾ ਛੇ ਮਹੀਨਿਆਂ ਦੀ।
ਚੈੱਕ ਪਾਸ। ਆ ਗਊ ਕਿੰਨੇ ਦੀ?
ਗਾਂ ਵੀ ਜੀ ਪੰਦਰਾਂ ਕਿਲੋ ਡੱਬੇ ਮਾਰ ਕੇ ਖੜੇ ਕੋਈ,
ਓਕੇ, ਪੰਤਾਲੀ ਹਜ਼ਾਰ ਦੀ।
ਪੰਤਾਲੀ।